1506 ਦੇ ਅਖੀਰ ਵਿੱਚ ਗੁਰੂ ਸਾਹਿਬ ਅਤੇ ਭਾਈ ਮਰਦਾਨਾ ਜੀ ਸਿਰਸਾ ਹੋ ਕੇ ਬੀਕਾਨੇਰ ਹੁੰਦੇ ਹੋਏ ਰਾਜਸਥਾਨ ਵਿੱਚ ਦਾਖਲ ਹੋਏ ਅਤੇ ਜੋਧਪੁਰ ਪਹੁੰਚੇ, ਜਿੱਥੇ ਜੈਨੀ ਮੁਨੀ ਬਹੁਤ ਸਨ। ਗੁਰੂ ਸਾਹਿਬ ਨੇ ਉਹਨਾਂ ਨੂੰ ਫਜ਼ੂਲ ਦੇ ਕਰਮਕਾਂਡ ਤਿਆਗ ਕੇ ਕੇਵਲ ਅਕਾਲ ਪੁਰਖ ਦੀ ਸੱਚੀ ਭਗਤੀ ਦਾ ਉਪਦੇਸ਼ ਦਿੱਤਾ। ਇੱਥੇ ਹੀ ਗੁਰੂ ਸਾਹਿਬ ਨੇ ਜੈਨੀਆਂ ਦੇ ਪ੍ਰਥਾਏ ਮਾਝ ਕੀ ਵਾਰ ਦੇ ਸ਼ਲੋਕ ਦਾ ਉਚਾਰਨ ਕੀਤਾ। ਸ਼ਲੋਕ ਮਹਿਲਾ ਪਹਿਲਾ। ਸਿਰ ਖੁਹਾਏ ਪੀਐ ਮਲਵਾਣੀ, ਜੂਠਾ ਮੰਗ ਮੰਗ ਖਾਹੀ, ਫੋਲ ਫਦੀਹਤ ਮੂੰਹ ਲੈਨ ਪੜਾਸਾ, ਪਾਣੀ ਦੇਖ ਸੰਗਾਹੀ। ਜੈਸਲਮੇਰ ਵਿਖੇ ਮਿੱਠੇ ਜਲ ਦਾ ਖੂਹ ਪ੍ਰਗਟ ਕਰਕੇ ਲੋਕਾਂ ਦੇ ਪੀਣ ਦੇ ਪਾਣੀ ਦੀ ਮੁਸ਼ਕਲ ਦੂਰ ਕੀਤੀ। ਪੁਰਾਣਾ ਖੂਹ ਅਤੇ ਗੁਰਦੁਆਰਾ ਸਾਹਿਬ ਅੱਜ ਵੀ ਸੁਭਾਇਮਾਨ ਹਨ। ਅਜਮੇਰ ਤੋਂ ਅੱਗੇ ਪੁਸ਼ਕਰ ਪਹੁੰਚ ਕੇ ਤੀਰਥਾਂ ਉੱਪਰ ਤਨ ਦੇ ਇਸ਼ਨਾਨ ਨੂੰ ਧਰਮ ਮੰਨ ਲੈਣ ਦੇ ਭਰਮ ਦਾ ਖੰਡਨ ਕੀਤਾ। ਇੱਥੋਂ ਉਦੈਪੁਰ, ਮਾਊਂਟ ਆਬੂ ਆਦਿ ਸਥਾਨਾਂ ਤੇ ਹਿੰਦੂ ਸਾਧੂਆਂ, ਜੈਨ ਮੁਨੀਆਂ ਅਤੇ ਮੁਸਲਿਮ ਦਰਵੇਸ਼ਾਂ ਨਾਲ ਗਿਆਨ ਚਰਚਾ ਕਰਦੇ ਗੁਰੂ ਸਾਹਿਬ ਬਾਂਸਵਾੜਾ ਤੋਂ ਮੱਧ ਪ੍ਰਦੇਸ਼ ਦੇ ਉਜੈਨ ਆਏ, ਜਿੱਥੇ ਮਹਾਕਾਲ ਦੇ ਮੰਦਰ ਦੇ ਨੇੜੇ ਗੁਰੂ ਸਾਹਿਬ ਜੀ ਦਾ ਯਾਦਗਾਰ ਸਥਾਨ ਗੁਰਦੁਆਰਾ ਗੁਰੂ ਨਾਨਕ ਘਾਟ ਹੈ। ਉਜੈਨ ਤੋਂ ਇੰਦੌਰ, ਭੋਪਾਲ ਹੁੰਦੇ ਹੋਏ ਗੁਰੂ ਸਾਹਿਬ ਜੀ ਓੰਕਾਰ ਈਸ਼ਵਰ ਪਹੁੰਚੇ, ਜਿੱਥੇ ਪੁਰਾਣਕ ਮਤ ਅਨੁਸਾਰ ਭਗਵਾਨ ਨੇ ਬੈਠ ਕੇ ਸਾਰੀ ਧਰਤੀ ਦੀ ਸਾਜਨਾ ਕੀਤੀ ਸੀ। ਗੁਰੂ ਸਾਹਿਬ ਨੇ ਇਸ ਮਨੌਤ ਦਾ ਖੰਡਨ ਕੀਤਾ ਅਤੇ ਰਾਮਕਲੀ ਰਾਗ ਵਿੱਚ ਦੱਖਣੀ ਓੰਕਾਰ ਬਾਣੀ ਦਾ ਉਚਾਰਨ ਕੀਤਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਮਹਿਲਾ ਪਹਿਲਾ ਦੱਖਣੀ ਓੰਕਾਰ। ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿਤ, ਓੰਕਾਰ ਸੈਲ ਯੁਗ ਭਏ, ਓੰਕਾਰ ਵੇਦ ਨਿਰਮਏ, ਓੰਕਾਰ ਸ਼ਬਦ ਉਧਰੇ, ਓੰਕਾਰ ਗੁਰਮੁਖ ਤਰੇ। ਓਨਮ ਅੱਖਰ ਸੁਣੋ ਵਿਚਾਰ, ਓਨਮ ਅੱਖਰ ਤ੍ਰਿਭਵਨ ਸਾਰ। ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ RAM ਨਾਮ ਗੁਰਮੁਖ ਗੋਪਾਲਾ। ਗੁਰੂ ਸਾਹਿਬ ਜੀ ਨਾਗਪੁਰ, ਨੰਦੇੜ ਹੁੰਦੇ ਹੋਏ ਬਿਦਰ ਪਹੁੰਚੇ, ਜਿੱਥੇ ਚਰਨ ਛੋਹ ਨਾਲ ਮਿੱਠੇ ਜਲ ਦਾ ਚਸ਼ਮਾ ਪ੍ਰਗਟ ਕੀਤਾ। ਗੁਰੂ ਨਾਨਕ ਦੇਵ ਜੀ ਆਂਧਰਾ ਪ੍ਰਦੇਸ਼ ਦੇ ਗੋਲਕੁੰਡਾ, ਵਿਜੇਵਾੜਾ, ਅਮਰਾਵਤੀ, ਕੁਰਨੂਲ ਤੋਂ ਹੁੰਦੇ ਹੋਏ ਅਨੰਤਪੁਰ ਅਤੇ ਕਡੱਪਾ ਦੇਸ਼ ਆਏ, ਜਿੱਥੇ ਆਦਮਖੋਰ ਲੋਕ ਰਹਿੰਦੇ ਸੀ। ਇੱਥੇ ਹੀ ਕੌਡੇ ਰਾਖਸ਼ ਦਾ ਉਧਾਰ ਕਰਕੇ ਗੁਰੂ ਸਾਹਿਬ ਨੇ ਇਹਨਾਂ ਲੋਕਾਂ ਨੂੰ ਮਨੁੱਖਤਾ ਦੀ ਸੋਝੀ ਬਖਸ਼ੀ। ਫਿਰ ਗੁਰੂ ਮਹਾਰਾਜ ਅਜੋਕੇ ਚੇਨਈ, ਤਿਰੂਪਤੀ, ਪੌਂਡੀਚਰੀ, ਮਦੁਰਈ, ਤੰਜੋਰ ਹੁੰਦੇ ਹੋਏ ਰਾਮੇਸ਼ਵਰਮ ਤੋਂ ਸਮੁੰਦਰ ਦੇ ਰਾਹ ਸ਼੍ਰੀਲੰਕਾ ਪਹੁੰਚੇ।
ਗੁਰੂ ਸਾਹਿਬ ਜੀ ਦੇ ਬਹੁਤ ਹੀ ਪਿਆਰੇ ਸਿੱਖ ਭਾਈ ਮਨਸੁਖ ਦੀ ਸੰਗਤ ਕਰਕੇ ਰਾਜਾ ਸ਼ਿਵਨਾਭ ਗੁਰੂ ਸਾਹਿਬ ਜੀ ਦੀ ਬੈਰਾਗ ਭਰੀ ਉਡੀਕ ਕਰ ਰਿਹਾ ਸੀ। ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਇੱਕ ਉਜੜੇ ਜਿਹੇ ਬਾਗ ਵਿੱਚ ਕੀਰਤਨ ਕੀਤਾ ਤਾਂ ਸਾਰੇ ਲੋਕ ਆਪ ਮੁਹਾਰੇ ਆ ਕੇ ਚਰਨੀ ਲੱਗੇ। ਰਾਜਾ ਸ਼ਿਵਨਾਭ ਨੇ ਪਰਖਣ ਲਈ ਕਿ ਗੁਰੂ ਨਾਨਕ ਜੀ ਆਪ ਹੀ ਆਏ ਹਨ, ਸੁੰਦਰ ਨਾਚੀਆਂ ਨੂੰ ਭੇਜਿਆ। ਪਰ ਗੁਰੂ ਸਾਹਿਬ ਜੀ ਨੇ ਜਦ ਸ਼ਬਦ ਦਾ ਉਚਾਰਨ ਕੀਤਾ, ਗਛੋ ਪੁੱਤਰੀ ਰਾਜਕੁਆਰ, ਨਾਮ ਭਣੋ ਸਚ ਦੋਤ ਸਵਾਰ, ਪ੍ਰਿਓ ਸੇਵੋ ਪ੍ਰਭ ਪ੍ਰੇਮ ਆਧਾਰ, ਗੁਰ ਸ਼ਬਦੀ ਬਿਖ ਤਿਆਸ ਨਿਵਾਰ, ਤਾਂ ਉਹ ਨਾਚੀਆਂ ਚਰਨੀ ਢਹਿ ਪਈਆਂ। ਰਾਜਾ ਵੀ ਦੀਦਾਰ ਕਰਕੇ ਨਿਹਾਲ ਹੋਇਆ। ਗੁਰੂ ਸਾਹਿਬ ਕੋਈ ਸਾਲ ਭਰ ਸੰਗਲਾ ਦੀਪ ਰਹੇ। ਪੰਜਾਬ ਨੂੰ ਵਾਪਸ ਆਂਦੇ ਹੋਏ ਗੁਰੂ ਸਾਹਿਬ ਕੇਰਲਾ, ਗੋਆ, ਰਤਨਾਗਿਰੀ, ਪੂਨਾ ਆਦਿ ਦੇ ਰਸਤੇ ਅਜੋਕੇ ਮੁੰਬਈ ਪਹੁੰਚੇ। ਇਸ ਤੋਂ ਅੱਗੇ ਨਾਸਿਕ, ਸੂਰਤ ਦੇ ਰਸਤੇ ਭੜੁੱਚ ਆਏ, ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਅਸਥਾਨ ਗੁਰਦੁਆਰਾ ਚਾਦਰ ਸਾਹਿਬ ਸੁਭਾਇਮਾਨ ਹੈ। ਅਹਿਮਦਾਬਾਦ, ਜੂਨਾਗੜ੍ਹ, ਪੋਰਬੰਦਰ, ਦਵਾਰਕਾ ਤੋਂ ਹੁੰਦੇ ਹੋਏ ਗੁਰੂ ਜੀ ਸਿੰਧ ਦੇ ਰਸਤੇ ਪੰਜਾਬ ਵੱਲ ਆਏ। ਜਦ ਗੁਰੂ ਨਾਨਕ ਦੇਵ ਜੀ ਨੇ 1513 ਵਿੱਚ ਕਰਤਾਰਪੁਰ ਸਾਹਿਬ ਪਹੁੰਚ ਕੇ ਉਦਾਸੀ ਸੰਪੂਰਨ ਕੀਤੀ ਤਾਂ 7 ਸਾਲਾਂ ਵਿੱਚ 10,500 ਕਿਲੋਮੀਟਰ ਤੋਂ ਵੱਧ ਪੈਂਡਾ ਤੁਰ ਕੇ ਦੁਨੀਆ ਨੂੰ ਸਿੱਖ ਮੱਤ ਬਖਸ਼ੀ।